ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਆ ਲੈ ਲਾ।
ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੱਜ ਹੋਣਾ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾ ਦਾ। ਤੇ ਪਸ਼ੂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਤੁਹਾਨੂੰ ਦਿਖਾਏ ਆ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਦੋਨੋਂ ਗੱਭਣ ਆ, ਤਿਆਰੀ ਵਾਲੇ ਪਸ਼ੂ ਆ। ਮੋਹਨਪੁਰਾ ਪਿੰਡ ਦੋਸਤੋ ਸਰਹਾਲੀ ਤੋਂ ਵੀ ਥੋੜੀ ਦੂਰੀ ਆ, ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ, ਵੜਿੰਗ ਪਿੰਡ ਬਿਲਕੁਲ ਲਾਗੇ, ਵਰਿਆਂ ਪਿੰਡ ਬਿਲਕੁਲ ਨੇੜੇ ਆ, ਸੁਹਾਵਾ ਪਿੰਡ ਦੀ ਦੂਰੀ ਥੋੜੀ ਆ। ਨੌਸ਼ਹਿਰੇ ਪੰਨੂਆਂ ਤੋਂ ਵੀ ਤਕਰੀਬਨ ਕੋਈ ਦੋਸਤੋ 6-7 ਕਿਲੋਮੀਟਰ ਦੀ ਦੂਰੀ ਆ ਪਿੰਡ ਮੋਹਨਪੁਰੇ ਦੀ। ਵੀਰ ਜੱਜ ਤੋਂ ਪੂਰੀ ਇਨਫੋਰਮੇਸ਼ਨ, ਪੂਰੀ ਡਿਟੇਲ ਲੈ ਲਾਂਗੇ ਦੋਸਤੋ ਅੱਜ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ। ਬਾਕੀ ਪਸ਼ੂ ਚੰਗੇ ਹੁੰਦੇ ਆ, ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਇਸ ਘਰੋਂ ਪਸ਼ੂ। ਜੇਕਰ ਆਪਾਂ ਗਾਵਾਂ ਦੀ ਗੱਲ ਕਰ ਲਈਏ, ਵਹਿੜਾਂ ਵੀ ਚੰਗੀਆਂ ਖਾਸ ਸਪੈਸ਼ਲ ਲੈ ਕੇ ਆਉਂਦਾ ਰਿਹਾ ਵੀਰ। ਤੇ ਨੀਲੀ ਰਾਵੀ ਦੀਆਂ ਮੱਝਾਂ ਹੋਣ, ਚਾਹੇ ਕ੍ਰਾਸ ਹੋਣ, ਚਾਹੇ ਮੁਰ੍ਹਾ ਦੀਆਂ ਹੋਣ, ਚੰਗੇ ਚੰਗੇ ਪਸ਼ੂ ਆਉਂਦੇ ਇਸ ਕਿੱਲੇ ਦੇ ਉੱਪਰ। ਅੱਜ ਤਰੀਕ ਦੋਸਤੋ 13 ਅਗਸਤ ਨੂੰ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 1:30 1:45 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਜੱਜ ਵੀਰ ਦੇ ਨਾਲ। ਸਭ ਤੋਂ ਪਹਿਲਾਂ ਜੱਜ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜੱਜ ਵੀਰੇ, ਕਾਇਮ ਸਿਹਤਾਂ?
ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਮਾਰੀ ਜਾਂਦੇ ਛਾਲਾਂ ਫਿਰ?
ਮੈਂ ਨਾ ਵਧੀਆ ਕਿ ਚੜ੍ਹਦੀ ਕਲਾ, ਬਾਬੇ ਦੀ ਕਿਰਪਾ ਵਾ, ਚੱਲੀ ਜਾਂਦਾ ਕੰਮ ਕਾਰ, ਆਈ ਜਾਂਦੀਆਂ ਜਾਈ ਜਾਂਦੀਆਂ।
ਚਲੋ
ਹਾਂਜੀ ਹਾਂਜੀ
ਬਾਕੀ ਜੱਜ ਵੀਰ ਮੈਨੂੰ ਲੱਗਦਾ ਵੀ ਪਸ਼ੂ ਕਿਤੇ ਬਾਹਲਾ ਚੰਗਾ ਸਾਫ ਸੁਥਰਾ ਨਿਕਲਦਾ ਤੇ ਉਦੋਂ ਤੁਹਾਡੇ ਨਿਗਾਹ ਤੇ ਚੜ੍ਹਦਾ ਕੋਈ ਤੇ ਫਿਰ ਲੈ ਕੇ ਆਉਂਦੇ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਭਾਵੇਂ ਵੀਡੀਓ ਭਾਵੇਂ ਥੋੜੀ ਲੇਟ ਹੀ ਹੋ ਜੇ, ਪਰ ਪਾਈ ਦੇ ਨਗੀਨੇ ਹੀ ਆ।
ਹਾਂਜੀ ਹਾਂ ਬਿਲਕੁਲ ਠੀਕ ਆ,
ਹਾਂਜੀ ਹਾਂਜੀ, ਕੋਈ ਚੰਗਾ ਫੱਬਦਾ ਧੱਬਦਾ ਡੰਗਰ ਆਪਾਂ ਲੈਂਦੇ ਆ ਜੀ।
ਸਹੀ ਹੈ ਜੀ,
ਹਾਂਜੀ ਹਾਂਜੀ, ਗਾਂ ਵੀ ਚੰਗੀ ਝੋਟੀ ਦੀ।
ਬਿਲਕੁਲ ਬਿਲਕੁਲ।
ਹਾਂਜੀ
ਅੱਛਾ ਜੱਜ, ਇੱਕ ਤਾਂ ਆਪਣੇ ਕੋਲ ਜਿਹੜੀ ਇਹ ਵੀਰ ਮੱਝ ਖੜੀ ਹੈ ਬਹੁਤ ਖੂਬਸੂਰਤ, ਚੰਗਾ ਨਗੀਨਾ, ਪੂਰਾ ਪ੍ਰੋਪਰ ਦਿਖਾਉਣਾ ਤੇ ਪੂਰੀ ਡਿਟੇਲ ਵੀ ਆਪਾਂ ਤੁਹਾਡੇ ਤੋਂ ਲੈ ਕੇ ਸਾਂਝੀ ਕਰਾਂਗੇ ਵੀਰਾਂ ਨਾਲ। ਇੱਕ ਤਾਂ ਇਹ ਮੱਝ ਹੋ ਗਈ ਤੇ ਇੱਕ ਪਰਲੇ ਪਾਸੇ, ਦੋਵੇਂ ਸੂਏ ਕਿੰਨਵੇਂ ਕਿੰਨਵੇਂ ਸੂੰਦੀ ਆ?
ਹਾਂਜੀ ਸੰਧੂ ਸਾਹਿਬ। ਹਾਂਜੀ, ਦੋਵੇਂ ਸੰਧੂ ਸਾਹਿਬ ਤੀਜੇ ਤੀਜੇ ਸੂਏ ਆ, ਹਫਤਾ ਹਫਤਾ ਲੈਂਦੀਆਂ ਵਾ।
ਤੀਸਰੇ ਆ। ਓਕੇ ਠੀਕ ਹੈ ਜੀ।
ਹਾਂਜੀ ਹਾਂਜੀ, ਦੋਵੇਂ ਤੀਜੇ ਸੂਏ ਆ,
ਤਾਂ ਦੋਸਤੋ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਇਸ ਮੱਝ ਦਾ ਦਿਖਾ ਦਿੰਦੇ ਹਾਂ। ਤੀਜਾ ਸੂਆ, ਸੋ ਵੇਣ ਜਿੱਦਾਂ ਆਪਾਂ ਨਾਰਮਲੀ ਗੱਲ ਕਰਦੇ ਹਾਂ ਪਿੰਡੇ ਦੇ ਉੱਪਰ ਜਿਹੜੀ ਦੋਸਤੋ ਬਾਡੀ ਦੇ ਉੱਪਰ ਵੇਣ ਮੋਟੇ ਤੌਰ ਤੇ ਤੁਹਾਨੂੰ ਉੱਭਰੀਆਂ ਹੋਈਆਂ ਨਜ਼ਰ ਆਉਣਗੀਆਂ। ਚੰਗੇ ਪਸ਼ੂ ਦੀ, ਚੰਗੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ। ਸੋ ਬਾਕੀ ਬਣਤਰ ਬੁਣਤਰ ਪੂਰੀ ਵੱਡੀ ਆ ਇਸ ਮੱਝ ਦੀ, ਠੀਕ ਹੈ ਜੀ, ਬਿਲਕੁਲ ਪਤਲੀ ਚਮੜੀ ਆ।
ਪਤਲੀ ਚਮੜੀ ਦੀ ਆ।
ਇਧਰੋਂ ਤੁਸੀਂ ਵੇਖੋ ਬੈਕ ਸਾਈਡ ਤੋਂ, ਸੋ ਚੌੜਾ ਪਿੱਠ ਪੂੜਾ, ਸੋਹਣਾ ਸਟਰਕਚਰ ਬਾਡੀ ਦਾ, ਸਿੰਗਲ ਹੱਡੀ ਦੇ ਵਿੱਚ। ਹਵਾਨਾ ਲੇਵਾ ਬਹੁਤ ਸੋਹਣਾ ਕਰਮ ਵਾਲੀ ਦੇ ਆ ਵੇਖੋ ਬਣਾਇਆ।
ਇਧਰ ਬੈਕ ਤੋਂ ਦਿਖਾ ਦਿਓ ਥੋੜਾ। ਪੰਡਾਂ ਦੀਆਂ ਪੰਡਾਂ ਪਾ ਕੇ ਸੰਧੂ ਸਾਹਿਬ ਸੂਹ ਵੀ ਚੰਗੇ ਰਿਕਾਰਡ ਵਾਲੀ ਆ ਗਏ।
ਤੇ ਜੱਜ ਇਹਦਾ ਸਮਾਂ ਵੀਰ ਦੱਸ ਦੇ ਵੀ ਸਮਾਂ ਕਿੰਨਾ ਕੁ ਲੈ ਜੂਗੀ?
ਸੰਧੂ ਸਾਹਿਬ ਇੱਕ ਹਫਤਾ ਲੈਂਦੀ ਆ।
ਇੱਕ ਹਫ਼ਤਾ।
ਹਾਂਜੀ ਹਾਂਜੀ, 16 ਤੋਂ 17 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਹਾਂਜੀ, ਬਾਕੀ ਉੱਤੇ ਵੀ ਇੱਕ ਦੋ ਦਿਨ ਖੜ ਸਕਦੀ ਆ।
ਠੀਕ ਹੈ ਜੀ।
ਬਾਕੀ 14 ਕਿੱਲੋ ਦੁੱਧ ਉਹ ਕਹਿੰਦੇ ਕਿ ਦੂਜੇ ਸੂਏ ਚੋਇਆ ਵਾ, ਇੱਕ ਟਾਈਮ ਦਾ 7 ਲੀਟਰ।
ਅੱਛਾ, ਦੂਜੇ ਸੂਬੇ 14 ਕੁ ਕਿਲੋ ਦੀ ਚਵਾਈ ਹੋਈ ਹੈ।
ਹਾਂਜੀ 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 ਹਾਂਜੀ, ਬਾਕੀ ਆਪਾਂ ਜੇ ਆਪਣੀ ਗੱਭਣ ਵੇਚਦੀ ਠੀਕ ਆ, ਨਹੀਂ ਤੇ ਆਪਾਂ ਚਵਾ ਕੇ ਵੇਚਦਾ ਸੂਈ ਸਵਾਈ ਤੋਂ। ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ। ਵੱਡੀ ਮੱਝ ਆ ਵੈਸੇ, ਚਲੋ ਇੰਨਾ ਦੁੱਧ ਆਪਾਂ ਕਹਿੰਦੇ ਆ ਵੀ ਹਰ ਵਾਰ ਵੀ ਹੱਕ ਨਹੀਂ ਰੱਖਦੀ, ਇੰਨਾ ਦੁੱਧ ਕੋਈ ਚੰਗੀ ਸੇਵਾ ਕਰੂ ਤਾਂ ਦਊਗੀ।
ਹਾਂਜੀ ਹਾਂਜੀ, ਆਪਣੇ ਰਿਸ਼ਤੇਦਾਰਾਂ ਦੇ ਘਰੋਂ ਹੀ ਆਈ, ਚੰਗੀ ਗਰੰਟੀ ਵਾਲੀ ਹੈ ਕਿ ਭਾਜੀ ਉੱਦਾਂ ਦੇ ਆਪਾਂ ਗਰੰਟੀ ਦਿੰਦੇ ਨਹੀਂ ਆ, ਪਰ ਇਹ ਆਪਣੇ ਰਿਸ਼ਤੇਦਾਰਾਂ ਦੇ ਘਰੋਂ ਆਈ, ਉਹਨਾਂ ਚੋਈ ਆ।
ਹਾਂਜੀ ਠੀਕ ਹੈ ਜੀ,
ਹਾਂਜੀ, ਦੋ ਸੂਏ, ਗਰੰਟੀ ਪੂਰੀ ਇਹਦੀ।
ਠੀਕ ਹੈ।
ਹਾਂਜੀ ਹਾਂਜੀ
ਦੋਸਤੋ ਵੀਰਾਂ ਦਾ ਵੀ ਤਸੱਲੀ ਪੂਰੀ ਆ।
ਬਾਕੀ ਤਸੱਲੀ ਪੂਰੀ ਆ, 14 ਕੁ ਕਿਲੋ ਦੂਜੇ ਸੂਬੇ ਦੁੱਧ ਚਵਾਇਆ। ਆਹ ਥਣ ਲੇਵਾ, ਠੀਕ ਆ ਜੀ।
ਚੱਡੇ ਚੁੱਡੇ ਤੇ ਵੇਖੋ ਚੰਗੀਆਂ ਨਾੜਾਂ ਨੂੜਾਂ, ਮਿਲਕ ਵੈਨ ਬਹੁਤ ਚੰਗੀ ਬਾਕੀ।
ਥੱਬਿਆਂ ਦਾ ਥੱਬੇ ਵਾਲੀ ਬੈਠੀ ਆ, ਹਜੇ ਦਿਨ ਦੋਸਤੋ ਲੈ ਜਾਊਗੀ ਖੁੱਲੇ ਡੁੱਲੇ, ਦਿਨ ਹਜੇ ਚੰਗੇ ਲੈ ਜਾਊਗੀ, ਠੀਕ ਆ।
ਹਾਂ ਵੇਖੋ ਬੈਕ ਸਾਈਡ ਤੋਂ ਦਿਖਾਓ ਸੰਧੂ ਸਾਹਿਬ,
ਆਹ ਦੇਖੋ ਬਿਲਕੁਲ, ਜੇਕਰ ਆਪਾਂ ਗੱਲ ਕਰੀਏ ਤੇ ਬਿਲਕੁਲ ਧੁੰਨ ਤੋਂ ਲੈ ਕੇ ਦੋਸਤੋ ਸੂਹ ਨਾਲ ਜਿਹੜਾ ਹਵਾਨਾ ਟੱਚ ਕਰਦਾ ਪਿਆ।
ਥੱਲਾ ਥੁੱਲਾ ਚੰਗਾ ਵਾ। ਆਹ ਵੇਖੋ।
ਲੈ ਜੂ ਹਜੇ 5-6 ਦਿਨ ਦੱਸਿਆ ਜੀ,
ਹਾਂਜੀ ਹਾਂਜੀ, 17 ਕੁ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ।
ਹਾਂਜੀ ਹਾਂਜੀ,
ਉਹ ਜੀ 17 ਅਗਸਤ ਨੂੰ ਦਿਨ ਜਿਹੜੇ ਦੋਸਤੋ ਪੂਰੇ ਆ। ਉਹ ਥੱਲਿਓਂ ਬਹੁਤ ਜ਼ਿਆਦਾ ਸਫਾਈ, ਬਰੀਕੀ ਬਰੂਕੀ ਬਹੁਤ ਆ ਵੇਖੋ, ਠੀਕ ਆ ਜੀ।
ਚੰਗੀ ਠੰਡੀ ਸੀਲ ਵੇਖੋ। ਹਾਂਜੀ,
ਸੋ ਲੇਵਾ ਬਹੁਤ ਸੋਹਣਾ, ਕਮਾਲ ਦਾ ਲੇਵਾ ਕਰਮ ਵਾਲੀ ਤਿਆਰ ਕਰੀ ਖੜੀ ਅੱਜ। ਤੇ ਵਜਨ ਲੋਡ ਪੂਰਾ, ਕੱਦ ਬੁੱਤ ਵੱਡਾ ਹੈ ਇਸ ਮੱਝ ਦਾ, ਠੀਕ ਆ ਜੀ। ਸੋ ਇਹ ਗੱਲ ਆਪਾਂ ਜ਼ਰੂਰ ਨੋਟ ਕਰਾ ਦਿੰਦੇ ਆ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਤੁਰਨਾ, ਇੱਕ ਕੱਦ ਹਾਈਟ ਨੂੰ ਕਈ ਵੀਰ ਮੁੱਖ ਰੱਖ ਕੇ ਤੁਰਦੇ ਆ ਤੇ ਸੋਹਣੇ ਕੱਦ ਕਾਠ ਦੇ ਵਿੱਚ ਆ। ਕੱਦ ਕਾਠ ਵਾਲੇ ਪਾਸਿਓਂ ਕੋਈ ਢਿੱਲ ਮੱਠ ਨਹੀਂ ਇੱਥੇ ਆਉਂਦੀ ਕਿਸੇ ਵੀਰ ਨੂੰ। ਲਿਆ ਵੀਰ ਜੱਜ ਖੋਲ ਕੇ ਮਾੜਾ ਤੋਰ ਕੇ ਦਿਖਾਈਏ ਵੀਰਾਂ ਨੂੰ।
ਫੁੱਲ ਵੱਡੀ ਆ,
ਲਓ ਜੀ,
ਫੁੱਲ ਵੱਡੀ ਸੰਧੂ ਸਾਹਿਬ, ਕੋਈ ਛੋਟੀ ਨਹੀਂ ਆ ਕੱਦ ਹਾਈਟ।
ਬਿਲਕੁਲ ਜੀ। ਸੋ ਪਿੱਛੋਂ ਜਿੱਥੋਂ ਵੀ ਆਈ ਹੈ ਚੰਗੀ ਦੋਸਤੋ ਤਸੱਲੀ ਦਿੱਤੀ ਹੈ ਵੀ ਚੰਗਾ ਮਿਲਕ ਪਿਛਲੇ ਸੂਬੇ ਦੂਜੇ ਸੂਬੇ ਦੇ ਵਿੱਚ ਚਵਾਇਆ। ਬਾਕੀ ਤੋਰਾ ਤੁਸੀਂ ਵੇਖ ਕੇ ਚੈੱਕ ਕਰੋ, ਥਲਕ ਥਲਕ ਕਰਦੀ ਕਰਮਾਂ ਵਾਲੀ। ਕਹਿੰਦੇ ਨਾ ਵੀ ਜਿਵੇਂ ਗਿੱਟ ਗਿੱਟ ਧਰਤੀ ਬਿਲਕੁਲ ਨੀਵੀਂ ਕਰੀ ਜਾਂਦੀ ਜਿੱਥੋਂ ਲੰਘਦੀ ਹੈ।
ਮੋੜ ਲਈਏ।
ਹਾਂਜੀ ਹਾਂਜੀ, ਲੈ ਵੀ ਚਾਚਾ ਇੱਕ ਵਾਰੀ ਹੋਰ ਘੁਮਾ ਲਾ ਵੀਰ, ਤੋਰ ਬਿਲਕੁਲ ਤੋਰ ਕੇ ਤਸੱਲੀ ਨਾਲ ਦਿਖਾ ਦੇ ਵੀਰਾਂ ਨੂੰ। ਸੋ ਸਪੇਸ ਵੰਡ ਜਿਹੜੀ ਆ ਦੋਸਤੋ ਸੱਜੇ ਖੱਬੇ ਬੈਕ ਸਾਈਡ ਅਗਲੇ ਪਿਛਲੇ ਥਣਾਂ ਦੀ ਬਹੁਤ ਵਧੀਆ। ਤੇ ਨਾਰਮਲੀ ਜੇਕਰ ਆਪਾਂ ਮੇਜਰਮੈਂਟ ਦੀ ਗੱਲ ਕਰੀਏ ਤੇ ਚੱਪੇ ਚੱਪੇ ਦੇ ਥਣ ਆਪਾਂ ਕਹਿ ਸਕਦੇ ਵੀ ਚੱਪੇ ਚੱਪੇ ਦੇ ਥਣ ਲੱਗਾ। ਤੇ ਆਹ ਦੇਖੋ ਪਖਾਲਾ ਬਖੂਲਾ ਬਹੁਤ ਸੋਹਣਾ ਦੋਸਤੋ, ਠੀਕ ਆ, ਬਹੁਤ ਖੂਬਸੂਰਤ ਇਹਦੇ ਦੇ ਵਿੱਚ ਆ। ਇਧਰੋਂ ਦੇਖੋ, ਠੀਕ ਆ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਵੀ ਤੁਸੀਂ ਆ ਦੇਖੋ ਅਗਲੇ ਪਿਛਲੇ ਥਣਾਂ ਦਾ ਸਾਈਜ਼, ਦੋ ਪਾਸੇ ਮਿਲਕ ਵੇਨ ਵੀ ਕਾਫੀ ਮੋਟੀ ਰੱਸੇ ਵਾਂਗੂ ਆ, ਠੀਕ ਆ।
ਆਉਣ ਦੇ ਗਾਂਹ। ਹਾਂਜੀ ਹਾਂਜੀ, ਬਾਕੀ ਵਿਰਲਾਂ ਦੇ ਥਣ ਥੁਣ ਵੀ ਚੰਗਾ ਵਿਰਲਾਂ ਦੇ ਸੰਧੂ ਸਾਹਿਬ।
ਹਾਂ ਬਿਲਕੁਲ ਜੀ। ਸੋ ਮੱਝ ਦੇ ਵਿੱਚ ਕੋਈ ਸ਼ੱਕ ਨਹੀਂਗਾ ਦੋਸਤੋ, ਪਸ਼ੂ ਚਲੋ ਡੇਲੀ ਦੇ ਆਪਾਂ ਦਿਖਾਉਣੇ ਹੁੰਦੇ ਆ ਭੈਣ ਭਰਾਵਾਂ ਸੱਜਣਾਂ ਨੂੰ, ਤੇ ਜਿਹੜੇ ਘਰੋਂ ਪਸ਼ੂ ਨਿਕਲਦੇ ਆਪਾਂ ਦਿਖਾਈਦੇ ਆ। ਫਿਲਹਾਲ ਕੋਈ ਚੰਗਾ ਪਸ਼ੂ ਤਾਂ ਨਾ ਆਵੇ ਤੇ ਉੱਥੇ ਆਪਾਂ ਜ਼ਰੂਰ ਇਹ ਗੱਲ ਨੋਟ ਕਰਵਾ ਦਿੰਦੇ ਆ ਵੀ ਜਿਹੜੇ ਵੀਰ ਨੇ ਘਰੇ ਸਾਂਭਣੀ ਆ, ਠੀਕ ਹੈ ਜੀ, ਘਰੇਲੂ ਘਰੇ ਲੈ ਕੇ ਜਾਣਾ ਚਾਹੁੰਦਾ ਕੋਈ ਵੀਰ, ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਹੈ। ਬਾਕੀ ਬਹੁਤ ਸੋਹਣਾ ਸਟਰਕਚਰ ਆ ਇਸ ਮਹਿ ਦਾ। ਲੈ ਵੀ ਚਾਚੇ ਦੀ ਡਿਮਾਂਡ ਵੀਰੇ ਕੀ ਕਰਦਾ?
ਮੁੱਲ ਸੰਧੂ ਸਾਹਿਬ ਲੱਖ ਰੁਪਈਆ ਕਰਦੇ ਆ ਆਪਾਂ, ਉਹ 'ਚੋਂ 3000 ਛੋਟ 97,000 ਦੀ ਦੇ ਦਾਂਗੇ।
ਹਾਂ, 97 ਦੀ।
ਹਾਂਜੀ ਹਾਂਜੀ,
ਗੁਜ਼ਾਰਿਸ਼ ਕਰਦੇ ਆ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਹੀ ਛੋਟ ਛੱਪਾ ਕਰਨਾ,
ਮੈਂ ਨਾ ਸੰਧੂ ਸਾਹਿਬ ਜਿਹੜਾ ਵੀ ਕੋਈ ਭੈਣ ਭਰਾ ਆਊਗਾ ਨਾ ਘਰੇ, ਉਹਦਾ ਮਾਨ ਤਾਨ ਫੁੱਲ ਕਰਾਂਗੇ।
ਠੀਕ ਹੈ ਜੀ,
ਹਾਂਜੀ ਹਾਂਜੀ, ਬਾਕੀ ਆਪਣੇ ਤੁਹਾਨੂੰ ਪਤਾ ਪਸ਼ੂ ਪਹਿਲੇ ਫੋਨ ਤੇ ਵਿਕਦੇ ਆ।
ਬਿਲਕੁਲ।
ਹਾਂਜੀ ਹਾਂਜੀ,
ਬਿਲਕੁਲ। ਲਓ ਦੋਸਤੋ, ਚੰਗਾ ਪਸ਼ੂ ਧੰਨ ਆ। ਸੋ ਜਿਹੜਾ ਮੇਰਾ ਵੀਰ 97,000, ਵੀਰ ਜੱਜ ਨੇ ਕਿਹਾ ਵੀ 97,000 ਦੀ ਲੈ ਦੇ ਆ, ਤੇ ਜਿਹੜਾ ਮੇਰਾ ਵੀਰ ਇੰਨੇ ਕੁ ਪੈਸੇ ਖਰਚ ਕਰਨਾ ਚਾਹੁੰਦਾ, ਪਸ਼ੂ ਧੰਨ ਚੰਗਾ ਲੱਭ ਰਹੇ ਹੋ, ਬਿਲਕੁਲ ਬਰੀਕੀਆਂ ਬਰੂਕੀਆਂ ਦੇ ਵਿੱਚ ਸੋਹਣੇ ਵੱਡੇ ਕੱਦ ਬੁੱਤ ਵਾਲੀ ਕੋਈ ਵੀਰ ਮੱਝ ਖਰੀਦਣੀ ਚਾਹੁੰਦਾ, ਤੇ ਮੈਨੂੰ ਲੱਗਦਾ ਵੀ ਇਹ ਪਰਫੈਕਟ ਆ, ਤੁਸੀਂ ਛੱਡ ਕੇ ਨਹੀਂ ਜਾਂਦੇ। ਸੋਹਣੀ ਫੇਸ ਕੁਆਲਿਟੀ ਆ, ਤੁਸੀਂ ਵੇਖੋ।
ਬਾਕੀ ਸੰਧੂ ਸਾਹਿਬ ਇਹ ਨਹੀਂ ਵੀ ਕੱਦ ਬਹੁਤ ਹੀ ਆ, ਮੱਝ ਦੁੱਧ ਵਾਲੀ ਆ, ਦੁੱਧ ਭਰੂਗੀ ਵੀ ਜਿੰਨਾ ਆਪਾਂ ਕਿਹਾ ਵਾ।
ਠੀਕ ਹੈ ਜੀ।
ਹਾਂਜੀ, ਬਾਕੀ ਲੇਵੇ ਤੋਂ ਜੱਜਮੈਂਟ ਹੁੰਦੀ ਆ ਵੀ ਜਿਹੜੇ ਵੀਰ ਪਾਰਕ ਉਹਨਾਂ ਨੇ ਆਪੇ ਪਤਾ ਲਾ ਲੈਣਾ ਵੀ ਠੀਕ ਆ, ਦੁੱਧ ਇਹਨਾਂ ਭਰੂਗੀ।
ਲਓ ਦੋਸਤੋ, ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ, ਚੰਗਾ ਦੁੱਧ ਆਪਾਂ ਲੈ ਸਕਦੇ ਹਾਂ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਬਾਕੀ ਕਈ ਵਾਰ ਹੁੰਦਾ ਵੀ ਨਾਰਮਲ ਨਰਮ ਸੇਵਾ ਵਾਲਾ ਕੋਈ ਵੀਰ ਲੈ ਜੇ ਤੇ 12 13 ਵੀ, ਬਾਕੀ ਚੰਗੀ ਸੇਵਾ ਵਾਲਾ ਕੋਈ ਵੀਰ ਲੈ ਗਿਆ ਤਾਂ ਸਕਦਾ ਵੀ ਐਡਾ ਪਸ਼ੂ ਕੋਈ 14 ਲੀਟਰ ਤੋਂ ਵੀ ਪਲੱਸ ਚਵਾ ਦੇ। ਬਿਲਕੁਲ। ਆਹ ਕੀ ਆ ਗਿਆ ਭੋਡੀ?
ਇਹ ਸੰਧੂ ਸਾਹਿਬ ਨਗੀਨਾ ਹੀ ਹੈਗੇ ਵੀ।
ਇਹ ਗਿਫਟ ਹੀ ਦੇਣਾ ਫਿਰ ਹੈ।
ਹਾਂਜੀ ਹਾਂਜੀ, ਇਹ ਗਿਫਟ ਹੀ ਆ ਅੱਜ, ਜਿਹੜਾ ਲੈ ਗਿਆ ਲੈ ਗਿਆ।
ਲੈ ਵੀ, ਲਓ ਵੀ ਦੋਸਤੋ, ਲਓ ਵੀ ਇਹ ਭੋਡੀ ਮੈਂ ਆ ਦੋਸਤੋ, ਬਿਨਾਂ ਸਿੰਗਾਂ ਤੋਂ, ਤੇ ਇਹ ਜੱਜ ਤੀਜਾ ਸੂਆ ਸੁੰਦੀ ਹੈ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਣੀ ਸੰਧੂ ਸਾਹਿਬ, ਵੇਖਣ ਨੂੰ ਤਾਂ ਪਹਿਲਾਂ ਹੀ ਲੱਗਦੀ ਹੈ।
ਤੀਜਾ ਸੂਆ। ਅੱਛਾ ਜੀ, ਆ ਸਿੰਘ ਨਹੀਂ ਹੈਗੇ ਫਿਰ, ਸਿੰਗਾਂ ਤੋਂ ਵਿਖਾ ਲਈ ਦੀ ਸ਼ੇਪ ਜਿਹੜੀ ਸਾਰੀ ਬਦਲ ਜਾਂਦੀ ਹੈ ਨਾ।
ਹਾਂਜੀ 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 ਹਾਂਜੀ। ਬਾਕੀ ਥੋੜੀ ਜਿਹੀ ਵੀਰ ਨੇ ਕਿਸੇ ਨੇ ਸਾਂਭ ਨਹੀਂ ਕੀਤੀ।
ਹਾਂ, ਠੀਕ ਹੈ ਜੀ।
ਹਾਂਜੀ, ਸਾਂਭ ਵਾਲੇ ਘਰੋਂ ਨਹੀਂ ਆਈ।
ਤਾਂ ਦੋਸਤੋ ਨਰਮ ਜੀ ਸੇਵਾ ਦੇ ਵਿੱਚੋਂ ਇਹ ਮੱਝ ਨਿਕਲੀ ਆ, ਭੋਡੀ ਆ। ਕੋਈ ਸਿੰਗਾਂ ਸੁੰਗਾਂ ਦਾ ਕੋਈ ਫਸਾਉਣ ਉਡਾਉਣ ਦਾ ਸਿੰਗ ਵੀ ਜਿਹੜਾ ਕੋਈ ਵਿੱਚ ਮਤਲਬ ਨਹੀਂ ਰਹਿ ਜਾਂਦਾ ਕਿ ਭੋਡੀ ਆ।
ਥਣ ਚੱਡੇ ਦੀ ਬਹੁਤ ਸਾਫ ਆ ਸੰਧੂ ਸਾਹਿਬ। ਆਹ ਵੇਖੋ, ਹਾਂਜੀ ਹਾਂਜੀ।
ਤੇ ਬਾਕੀ ਥੱਲੇ ਲੇਵੇ ਦੀ ਤੁਹਾਨੂੰ ਦਿਖਾਉਣੇ ਆ।
ਠੰਡੀ ਸੀਲ ਫਿਰ ਜਿੱਦਾਂ ਮਰਜ਼ੀ ਸੰਧੂ ਸਾਹਿਬ, ਭਾਵੇਂ ਆਉਂਦੀ ਬਹਿ ਜਾਓ ਭਾਵੇਂ ਆਂਦੀ ਬਹਿ ਜਾਓ, ਚੱਕਰ ਹੀ ਨਹੀਂ।
ਹਾਂ, ਉਹ ਤਾਂ ਲੇਵੇ ਨੂੰ ਲਾਉਣੇ ਆ ਵੀ ਇੰਨੀਆਂ ਧੀਰੀਆਂ ਨੇ।
ਹਾਂਜੀ ਹਾਂਜੀ ਹਾਂਜੀ। ਇਹਦੇ ਕਰਮਾਂ ਨਾਲ ਹੀ ਡੰਗਰ ਕੋਈ ਨਿਕਲਦਾ ਸੰਧੂ ਸਾਹਿਬ, ਠੰਡਾ ਸੀਲ ਇਹਨਾਂ।
ਬਿਲਕੁਲ ਬਿਲਕੁਲ ਬਿਲਕੁਲ। ਕੁਆਲਿਟੀ ਬਹੁਤ ਸੋਹਣੀ ਹੈ। ਤੀਜਾ ਸੂਆ ਇਸ ਮੈਂ ਨੇ ਸੂਣਾ। ਠੀਕ ਹੈ ਜੀ,
ਇਹ ਜਿਹੜੀ ਭੈਣ ਤੋਂ ਲਈ ਉਹਨੇ ਸ਼ੌਂਕ ਨਾਲ ਹੀ ਆਂਦੀ ਨਿੱਕੀ ਜਿਹੀ ਕੱਟੀ ਦੇ ਅਸੀਂ ਸਿੰਗ ਦਗਾ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ
ਉਹ ਮੈਨੂੰ ਲੱਗਦਾ ਵੀ ਜ਼ਿਆਦਾ ਚਲੋ ਮਾਲ ਦੇ ਵਿੱਚ ਕਈ ਵਾਰ ਸਿੰਗ ਸੁੰਗ ਉਡਾ ਕੇ ਤੋੜਨ ਦਾ ਖਤਰਾ, ਉਹ ਵੀ ਮੁਕਤ ਹੋ ਜਾਂਦਾ।
ਹਾਂਜੀ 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 ਹਾਂਜੀ।
ਠੀਕ ਹੈ। ਲੈ ਵੀ ਜੱਜ ਵੀਰੇ, ਇਹਦੇ ਦਿਨ ਦੱਸਦੇ ਸਹੀ ਵੈਸੇ ਕਿੰਨੇ ਕੁ ਆਪਾਂ ਨੂੰ ਪਿੱਛੋਂ?
ਇਹ ਵੀ ਹਫਤਾ ਇੱਕ ਲੈਂਦੀ ਸੰਧੂ ਸਾਹਿਬ, ਇਹਦੇ ਵੀ 17 18 ਦੇ ਲਾਗੇ ਬੰਨੇ ਦਿਨ ਪੂਰੇ ਹੁੰਦੇ ਆ।
17 18 ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਬਿਲਕੁਲ ਸੇਮ ਹੀ ਇੱਕੋ ਦਿਨ ਤਕਰੀਬਨ ਕੋਈ ਇੱਕੋ ਜਿਹਾ ਸਮਾਂ ਲੈ ਕੇ ਜਾਣਗੀਆਂ ਦੋਵੇਂ ਮੱਝਾਂ। ਤੀਜੇ ਤੀਜੇ ਸੂਬੇ ਆ ਤੇ ਤਕਰੀਬਨ 18 18 17 17 18 ਅਗਸਤ ਨੂੰ ਜਿਹੜੀਆਂ ਸੂੰਦੀਆਂ ਨੇ।
ਖੋਲੀਏ।
ਠੀਕ ਆ। ਤੇ ਤਿਆਰੀ ਤੋਂ ਵੈਸੇ ਬਥੇਰੇ ਤੁਹਾਨੂੰ ਸਮਝ ਆ ਜਾਊਗਾ। ਆਪਾਂ ਖੋਲ ਕੇ ਇੱਕ ਵਾਰੀ ਤੁਹਾਨੂੰ ਤੋੜ ਕੇ ਇੱਧਰ ਦਿਖਾਉਣੇ ਆ। ਤੇ ਥੱਲੇ ਲੇਵੇ ਦੀ ਸਾਫ ਸੁਥਰੀ ਆ। ਇਹ ਵੀ ਕਰਮਾਂ ਵਾਲੀ ਮੈਨੂੰ ਲੱਗਦਾ ਵੀ ਪਾਊਗੀ ਪੰਡਾਂ ਹੀ ਜਦੋਂ ਪੂਰੀ ਤਿਆਰੀ ਤੇ ਹੋਊਗੀ। ਪੁੜੇ ਪੜੇ ਨਵਾਏ ਆ। ਵੈਸੇ ਕਈ ਵਾਰਾਂ ਦੋਸਤੋ ਪਸ਼ੂ ਦਾ ਜਾਂਦਿਆਂ ਸਫ਼ਰ 'ਚ ਪਤਾ ਨਹੀਂ ਲੱਗਦਾ ਹੈਗਾ, ਜੋ ਪਿੱਛੋਂ ਦੱਸਿਆ ਹੁੰਦਾ ਕਈ ਵਾਰਾਂ ਲਿਖਤੀ ਤੌਰ ਤੇ ਦਿਨ ਲਿਖੇ ਹੁੰਦੇ ਆ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰ ਲੈਂਦੇ ਆ। ਕਈ ਵਾਰਾਂ ਪਸ਼ੂ ਜਾਂਦਿਆਂ ਕੋਈ 2-3 ਦਿਨ ਕੱਢ ਕੇ ਵੀ ਸੂ ਸਕਦੇ ਕਿ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਥੋੜ੍ਹੀ ਜਿਹੀ ਨਾਰਮਲ ਜੀ ਸੇਵਾ ਰਹਿ ਗਈ ਆ, ਬਾਕੀ ਹੈ ਪਤਲੇ ਪਿੰਡੇ, ਬਿਲਕੁਲ ਪਤਲੇ ਪਿੰਡੇ ਦੀ ਆ, ਜਿਵੇਂ ਆਪਾਂ ਗੱਲ ਕਰਦੇ ਵੀ ਕਾਗਜ਼ ਪਰ ਕੀ ਬਿਲਕੁਲ ਜਿਹੜੀ ਪਤਲੀ ਚਮੜੀ ਜਾਂਦੀ।
ਇਹ ਤੋਕੜਾਂ ਦੇ ਭਾਅ ਹੀ ਅੱਜ ਸੰਧੂ ਸਾਹਿਬ ਆਪਾਂ ਦੇ ਦੇਣੀ ਆ ਸੱਜਰ।
ਹਾਂ ਹਾਂ,
ਬੈਕ ਸਾਈਡ ਤੋਂ।
ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਜਿੰਨਾ ਕੁ ਮੁੱਲ ਦੋਸਤੋ, ਜਿੰਨਾ ਕੁ ਮੁੱਲ ਕਰਨਾ ਉਹਨੇ ਮੁੱਲ ਨਾਲ ਜਿਹੜੀ ਬਿਲਕੁਲ ਮੇਲ ਜੋਲ ਖਾਣ ਵਾਲੀ ਗੱਲਬਾਤ ਆ।
ਵੇਖੋ ਠੰਡੀ ਸੀਲ ਇਹਦੇ ਵੇਖੋ, ਮੈਂ ਨਾ ਸੰਧੂ ਸਾਹਿਬ ਗਾਵਾਂ ਨਾਲੋਂ ਵੀ ਠੰਡੀ ਜ਼ਿਆਦੀ ਆ ਤੇ ਵੇਖੋ।
ਦੇਖੋ ਜੀ, ਠੀਕ ਹੈ ਜੀ। ਸੀਲੀਆਂ ਸੂਲੀਆਂ ਦੇ ਰਿਕਾਰਡ ਹੀ ਟੁੱਟੇ ਪਏ ਆ, ਬਹੁਤ ਸੋਹਣੀ, ਠੀਕ ਹੈ ਜੀ।
ਹਾਂਜੀ, ਨਿੱਕਾ ਜਿਹਾ ਜਵਾਕ ਭਾਵੇਂ ਚੋਈ ਜਾਵੇ।
ਆਹ ਇੱਕ ਪੰਜ ਬਿਲਕੁਲ ਠੀਕ ਹੈ।
ਹਾਂਜੀ ਹਾਂਜੀ।
ਉਹ ਦੋਸਤੋ ਇੱਕ ਵਾਰੀ ਮਾੜਾ ਜਿਹਾ ਕਿਸੇ ਨੇ ਨੋਟ ਕੀਤਾ ਵੀ ਥੋੜਾ ਜਿਹਾ ਪੈਰ ਦਬਾਉਂਦੀ ਆ,
ਬਿਲਕੁਲ ਸਾਫ ਆ ਉਹ ਥੋੜਾ ਜਿਹਾ ਡਾਲਾ ਵੱਜਣ ਦੇ ਉਹ ਵੀ ਸਾਡੇ ਤੋਂ ਲਾਉਣ ਲੱਗਿਆ।
ਮਾੜਾ ਮੋੜ ਕੇ ਲੱਥਾਂ ਲੁੱਥਾਂ ਕਾ ਡਾਲਾ ਡੂਲਾ। ਅੱਛਾ ਅੱਛਾ ਜੀ, ਚਲੋ ਇਹ ਨੋਟ ਕਰਾ ਦਿੰਦੇ ਆਪਾਂ ਵੀਰਾਂ ਨੂੰ ਮਾੜਾ ਜਿਹਾ, ਠੀਕ ਹੈ ਜੀ।
ਭੈਣ ਭਰਾ ਕੱਲ੍ਹ ਨੂੰ ਆ ਕੇ ਆਹ ਗੱਲ ਆ।
ਸਹੀ ਆ। ਲੈ ਵੀ ਜੱਜ ਵੀਰ, ਕੀ ਕਰਦੇ ਆ ਮੰਗੇ ਦੀ?
ਇਹ ਸੰਧੂ ਸਾਹਿਬ ਆਈ ਗਿਫਟ ਹੀ ਆ ਤੇ 65 ਦੀ ਦੇ ਦਈਏ ਮੈਂ ਤੇ ਉਹਨਾਂ।
ਹਾਂ, 65 ਦੀ ਦੇ ਦਈਏ।
ਹਾਂਜੀ,
ਇਹ ਫਿਰ ਕਾਹਦਾ ਗਿਫਟ ਆ, 65 ਦੀ ਦੇਣੀ?
ਪੂਰੇ 62,000 ਦੀ ਦੇ ਦਈਏ। ਹੋਰ ਦੱਸੋ
ਰੱਖੜੀ ਦਾ ਤਿਉਹਾਰ ਹੈ ਤੇ ਦਈਏ ਕੋਈ ਗਿਫਟ ਹੀ ਕਾ ਕੋਈ ਮੌਜਾਂ ਕਰੇ।
ਸੰਧੂ ਸਾਹਿਬ, ਇੱਕੋ ਹੀ ਮੁੱਲ ਕਰਨਾ ਬਾਜੀ ਚੋਂ 200 ਰੁਪਈਆ ਛੋੜ, 58,000 ਦੀ ਦੇ ਲੈ ਯਾਰ।
ਆਹ 58,000 ਹੁਣ ਗਿਫਟ ਲੱਗਦਾ ਹੀ
ਹਾਂਜੀ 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 ਹਾਂਜੀ, ਗਿਫਟ ਹੀ ਆ ਗਏ।
ਆ। ਬਿਲਕੁਲ
ਤੁਹਾਡਾ ਆਖਾ ਨਹੀਂ ਮੋੜਨਾ ਜੇ ਤੁਸੀਂ ਆਨੇ ਆ ਤੇ ਫਿਰ ਕਰਤੀਆਂ ਖੁੱਲੀਆਂ ਹੀ ਛੋਡਾਂ।
ਬਿਲਕੁਲ ਬਿਲਕੁਲ। ਲਓ ਦੋਸਤੋ, ਹਾਂ, ਕਸਰਾ ਕੁਸਰਾ ਕੱਢ ਕੇ ਦੋਸਤੋ ਵੀਰਾਂ ਦਾ ਵੀ 58,000 ਦੇ ਵਿੱਚੋਂ 200 ਰੁਪਇਆ ਛੋਟ ਹੀ ਰਹਿ ਗਈ ਆ, ਉਹ ਜ਼ਰੂਰ ਕਰਾਂਗੇ, ਠੀਕ ਆ। ਤੇ ਬਾਕੀ ਥਣ ਲੇਵੇ ਵਾਲੇ ਪਾਸੇ ਪੂਰੀ ਆ ਤੁਸੀਂ ਦੇਖ ਹੀ ਲਈ ਆ,
ਬਹੁਤ ਠੰਡੀ ਸੀਲ ਤੇ ਬਹੁਤ ਜ਼ਿਆਦੀ ਆ ਯਾਰ।
ਵੱਡ ਵੁੱਡ ਚੰਗੀ ਆਪਸੀ ਥਣਾਂ ਦੀ। ਉਹ ਸੀਲੀਆਂ ਸੂਲੀਆਂ ਜਿਹੜੀਆਂ ਦੋਸਤੋ ਬਾ ਕਮਾਲ ਆ, ਠੀਕ ਆ।
ਐ ਨਾ ਪਰੇ ਹੀ ਬਾਤਾਂ।
ਸੀਲੀਆਂ ਸੂਲੀਆਂ ਵਾਲੇ ਪਾਸੇ ਬਿਲਕੁਲ ਸਿਰਾ ਚੀਜ਼ ਆ। ਤੇ ਭੋਟੀ ਇਹ ਮੱਝ ਆ, ਤੀਜਾ ਸੂਆ ਸੂਣ ਵਾਲੀ, ਪੂਰੀ ਡਿਟੇਲ ਪੂਰਾ ਰਿਕਾਰਡ ਜਿਹੜਾ ਦੋਸਤੋ ਇਹਦਾ ਤੁਹਾਨੂੰ ਮਿਲ ਗਿਆ, ਠੀਕ ਆ। ਸੋ ਰੇਟ ਪੜਤਾ ਵੀ ਬਿਲਕੁਲ ਤੁਹਾਨੂੰ ਦੱਸਤਾ ਵੀਰ ਨੇ। ਤੇ ਜੱਜ ਦੋ ਹੀ ਨਾਗ ਆਪਣੇ ਕੋਲ ਅੱਜ ਵੀਰ?
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਹੀ ਅੱਜ।
ਠੀਕ ਹੈ ਭਰਾ ਜੀ, ਤੇ ਇੱਕ ਆਪਣੇ ਨੰਬਰ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਆਪਣਾ ਹੈਗਾ 8973727286, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਭਰਾ ਜੀ। ਲਓ ਦੋਸਤੋ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਤਕਰੀਬਨ ਕੋਈ ਇੱਕ ਦੋ ਦੋ ਨਾਗ ਜਿਹੜੇ ਆਉਂਦੇ ਰਹਿੰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।